ਹਾਂਜੀ ਫਰੈਂਡਸ, PSSSB board ਵੱਲੋਂ ਦੋ ਹੋਰ ਅਪਡੇਟ ਜਾਰੀ ਕੀਤੀਆਂ ਗਈਆਂ ਨੇ ਜੀ। ਨੌਨ ਜੁਆਇਨਿੰਗ ਲਿਸਟ ਹੈ ਜੀ ਕੈਂਡੀਡੇਟ ਦੀ, ਐਡਵਰਟਾਈਜ਼ਮੈਂਟ 17 ਆਫ 2021 ਰਾਹੀਂ, ਤੇ ਦੂਸਰੀ ਅਪਡੇਟ ਆਈ ਹੈ ਜੀ Final Answer Key ਦੀ। ਡਿਟੇਲ ਦੇ ਵਿੱਚ ਦੇਖਦੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਚੌਥੀ ਫਾਈਨਲ ਸੂਚੀ ਹੈ ਜੀ ਐਡਵਰਟਾਈਜ਼ਮੈਂਟ ਨੰਬਰ 17 ਆਫ 2021 ਰਾਹੀਂ ਕਲਰਕ ਦੀਆਂ ਪੋਸਟਾਂ ਦੀ। ਠੀਕ ਹੈ ਜੀ, ਇਹ ਕੈਂਡੀਡੇਟ ਜੁਆਇਨ ਨਹੀਂ ਕਰ ਰਹੇ ਵਾਰ-ਵਾਰ। ਦੇਖੋ, 2021 ਦੀਆਂ ਪੋਸਟਾਂ ਨੇਗੀਆਂ ਤੇ ਚੌਥੀ ਵਾਰ ਸੂਚੀ 'ਚ ਪਾਤੀ ਇਹਨਾਂ ਨੇ, ਜਿੰਨਾ ਕੈਂਡੀਡੇਟ ਨੇ ਜੁਆਇਨ ਨਹੀਂ ਕੀਤਾ। ਪਲੀਜ਼ ਇਹ ਵੀਡੀਓ ਉਹਨਾਂ ਕੈਂਡੀਡੇਟ ਤੱਕ ਜ਼ਰੂਰ ਪਹੁੰਚਾ ਦਿਓ ਜੀ ਜਿਹੜੇ ਕੈਂਡੀਡੇਟ ਜੁਆਇਨ ਨਹੀਂ ਕਰਨਾ ਚਾਹੁੰਦੇ, ਤਾਂ ਕਿ ਬੋਰਡ ਨੂੰ ਕਮ ਸੇ ਕਮ ਇੰਨਾ ਤਾਂ ਪਤਾ ਲੱਗੇ ਵੀ ਇਹਨਾਂ ਕੈਂਡੀਡੇਟ ਨੇ ਜੁਆਇਨ ਨਹੀਂ ਕਰਨਾ, ਉਹ ਵਾਰ-ਵਾਰ ਲਿਸਟ ਹੈ ਜਿਹੜੀ ਉਹ ਸ਼ੇਅਰ ਕਰ ਰਹੇ। ਤੇ ਹੋਰ ਅਗਲੇ ਜਿਹੜੇ ਕੈਂਡੀਡੇਟ ਵੇਟਿੰਗ ਲਿਸਟ 'ਚ ਨੇ, ਉਹਨਾਂ ਦਾ ਜਿਹੜਾ ਨਾਮ ਹੈ ਉਹ ਆ ਸਕੇ। ਪਲੀਜ਼ ਇੰਨਾ ਕੁ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਡੇ ਕੀ ਰਾਏ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਟੋਟਲ ਕੈਂਡੀਡੇਟ ਚੈੱਕ ਕਰਦੇ ਹਾਂ ਜੀ ਆਪਾਂ। ਚਲੋ ਜੀ ਚਲੋ, ਦੇਖਦੇ ਹਾਂ, ਗਿਣਤੀ ਕਰਦੇ ਹਾਂ ਟੋਟਲ ਕਿੰਨੇ ਕੈਂਡੀਡੇਟ ਨੇਗੇ। ਲਓ ਜੀ, 44 ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ। ਬੋਰਡ ਨੇ ਜਿਹੜੀ ਇਹ ਸੂਚੀ ਹੈ ਬੜੀ ਸਾਵਧਾਨੀ ਨਾਲ ਬਣਾਈ ਹੈ। ਜੇ ਫਿਰ ਵੀ ਕੋਈ ਅਪਡੇਟ ਹੈ ਤਾਂ ਬੋਰਡ ਕੋਲੇ ਇਸ ਨੂੰ ਸੁਧਾਰਨ ਦਾ ਹੱਕ ਰੱਖਦਾ ਹੈ। ਕਲੀਅਰ ਹੈ ਜੀ? ਹੁਣ ਆਪਾਂ ਗੱਲ ਕਰਦੇ ਹਾਂ Final Answer Key ਦੀ। Final Answer Key ਵੀ ਪਾ ਰੱਖੀ ਹੈ ਤੇ ਰਿਜ਼ਲਟ ਵੀ ਹੈ ਜੀ। ਆਪਾਂ ਦੇਖਦੇ ਹਾਂ ਡਿਟੇਲ ਦੇ ਵਿੱਚ। Answer Key ਹੈ ਜਿਹੜੀ ਆ ਚੁੱਕੀ ਹੈ ਜੀ। ਦੇਖੋ, set A, set B, set C ਤੇ ਸੈੱਟ D। ਠੀਕ ਹੈ ਜੀ, ਕਿੰਨੇ ਕੁਐਸਚਨ ਡਰੋਪ ਹੋਏ ਆਪਾਂ ਚੈੱਕ ਕਰ ਲੈਂਦੇ ਹਾਂ। ਸੈੱਟ B ਦੇ ਵਿੱਚ ਦੇਖਦੇ ਹਾਂ। ਦੇਖੋ, 1, 2, 3, 3, ਅੱਗੇ ਕੋਈ ਕੁਐਸਚਨ ਨਹੀਂ ਹੈਗਾ ਜੀ। ਟੋਟਲ ਤਿੰਨ ਕੁਐਸਚਨ ਹੈਗੇ ਜਿਹੜੇ ਉਹ ਡਰੋਪ ਹੋਏ ਹੈ। ਤਾਂ ਹੁਣ ਆਪਾਂ ਰਿਜ਼ਲਟ ਵੱਲ ਚੱਲਦੇ ਹਾਂ। ਸੀਨੀਅਰ ਅਸਿਸਟੈਂਟ ਦਾ ਵੀ ਇਸ ਤਰ੍ਹਾਂ ਹੀ ਕਰਨ। ਦੇਖੋ, ਅੱਜ ਲਾਸਟ ਡੇਟ ਸੀ ਓਬਜੈਕਸ਼ਨ ਦੀ ਭੇਜਣ ਦੀ ਉੱਥੇ। ਠੀਕ ਹੈ ਜੀ, ਤਾਂ ਹੋ ਸਕਦਾ ਹੈ ਜਿਹੜਾ ਸੀਨੀਅਰ ਅਸਿਸਟੈਂਟ ਦੀ Final Answer Key ਹੈ, ਉਹਦੇ ਨਾਲ ਹੀ ਰਿਜ਼ਲਟ ਆ ਜੇ। ਦੇਖੋ, Final Answer Key ਦੇ ਨਾਲ ਹੀ ਰਿਜ਼ਲਟ ਇਹਨਾਂ ਨੇ ਪਾ ਦਿੱਤਾ ਹੈ। ਤੇ ਪਾਰਟ A ਤੇ ਪਾਰਟ B, part A 50 number the, part B 100 number ਦਾ। ਜਿਹੜਾ ਕੈਂਡੀਡੇਟ ਪਾਰਟ A ਚੋਂ ਪਾਸ ਨਹੀਂ ਹੋਇਆ, ਉਸ ਕੈਂਡੀਡੇਟ ਦਾ ਪਾਰਟ B ਦਾ ਰਿਜ਼ਲਟ ਜਿਹੜਾ ਅਨਾਉਂਸ ਨਹੀਂ ਕੀਤਾ ਗਿਆ। ਫੋਰ ਐਗਜ਼ਾਮਪਲ ਦੇਖੋ, ਲਿਸਟ ਸੀਰੀਅਲ ਨੰਬਰ 3 ਤੇ ਦੇਖ ਲਓ, ਕੈਂਡੀਡੇਟ ਨੇ 24.47 ਨੰਬਰ ਲੈਤੇ ਹੈ ਤੇ ਇਹ ਕੁਆਲੀਫਾਈ ਨਹੀਂ ਕਰ ਪਾਇਆ ਪਾਰਟ A, ਤਾਂ ਕਰਕੇ ਇਹਦੇ ਪਾਰਟ B ਦੇ ਜਿਹੜੇ ਨੰਬਰ ਨੇਗੇ ਉਹ ਨਹੀਂ ਸ਼ੋ ਕੀਤੇ ਗਏ। ਟੋਟਲ ਕਿੰਨੇ ਕੈਂਡੀਡੇਟ ਦਾ ਰਿਜ਼ਲਟ ਆਇਆ, ਆਪਾਂ ਉਹ ਵੀ ਚੈੱਕ ਕਰ ਲੈਂਦੇ ਹਾਂ ਜੀ।
ਆ ਦੇਖੋ, ਸਾਫ਼ ਸ਼ਬਦਾਂ 'ਚ ਲਿਖਿਆ ਇਹਨਾਂ ਨੇ, NA ਹੈ ਜਿਹੜਾ ਉਹ ਪਾਰਟਸ ਬੀ ਦੇ ਲਈ ਲਿਖਿਆ ਗਿਆ, ਜਿਹੜੇ ਕੈਂਡੀਡੇਟ ਨੇ ਪਾਰਟ ਏ ਕੁਆਲੀਫਾਈ ਨਹੀਂ ਕੀਤਾ। ਕਲੀਅਰ ਹੈ ਜੀ? ਨੰਬਰ ਤੁਸੀਂ ਚੈੱਕ ਕਰ ਸਕਦੇ ਹੋ ਪਾਰਟ ਏ ਦੇ ਵਿੱਚ। ਦੇਖੋ, 20, 20, 19, 26। ਜਿਹੜੇ 25 25 ਨੰਬਰ, 26 26 ਨੰਬਰ ਆਏ, ਉਹਨਾਂ ਦੇ ਵੀ 54 ਕੁ ਨੰਬਰ ਬਣਦੇ ਨੇ। 63 ਨੰਬਰ ਵਾਲਾ ਵੀ ਹੈਗਾ ਕੈਂਡੀਡੇਟ। ਦੇਖੋ, NA, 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 NA। ਕਾਫੀ ਕੈਂਡੀਡੇਟ ਨੇਗੇ ਜਿਹੜੇ ਪੇਪਰ ਏ ਹੀ ਨਹੀਂ ਕਲੀਅਰ ਕਰ ਪਾਏ। ਠੀਕ ਹੈ ਜੀ। 40, 36, 69 ਇੱਕ ਜਗ੍ਹਾ ਤੇ ਮਿਲੇ ਨੇਗੇ ਆਪਾਂ ਨੂੰ ਹਾਈਐਸਟ ਮਾਰਕਸ। ਆਪਾਂ ਦੇਖਦੇ ਹਾਂ ਹਾਈਐਸਟ ਮਾਰਕਸ ਨੇਗੇ ਜਿਹੜੇ ਲਿਸਟ ਦੇ ਵਿੱਚ ਕਿਸ ਦੇ ਬਣਦੇ ਆ। 41 ਇਸ ਦੇ ਚ, 22, 61 ਆ ਗਿਆ ਜੀ। 69 ਆਪਾਂ ਹਾਈਐਸਟ ਦੇਖ ਚੁੱਕੇ ਹਾਂ। 69 ਤੋਂ ਬਾਅਦ ਹਾਈਐਸਟ ਦੇਖਦੇ ਹਾਂ ਅੱਗੇ ਕਿਹੜਾ ਹੈਗਾ। 28, 47, 52, 57, 69। 69 ਤੋਂ ਬਾਅਦ ਹਾਈਐਸਟ I think ਕੋਈ ਨਹੀਂ ਹੈਗਾ। ਚਲੋ, ਲਾਸਟ ਤੇ ਆਪਾਂ ਦੇਖਦੇ ਹਾਂ, ਲਾਸਟ ਤੱਕ ਚੈੱਕ ਕਰਾਂਗੇ। ਠੀਕ ਹੈ ਜੀ। ਕਾਫੀ ਕੈਂਡੀਡੇਟ ਨੇਗੇ ਜਿਹੜੇ ਉਹ ਦੇਖੋ, NA NA, not eligible ਹੀ ਕਿੰਨੇ ਨੇਗੇ, ਬਹੁਤ ਜ਼ਿਆਦਾ ਕੈਂਡੀਡੇਟ। ਲਓ ਜੀ, 476 ਕੈਂਡੀਡੇਟ ਦਾ ਰਿਜ਼ਲਟ ਅਨਾਉਂਸ ਕੀਤਾ ਗਿਆ, ਉਹਦੇ ਚੋਂ ਨੋਟ ਐਪਲੀਕੇਬਲ ਬਹੁਤ ਜ਼ਿਆਦਾ ਨੇਗੇ। ਠੀਕ ਹੈ। ਮੈਰਿਟ I think ਇਹਦੀ ਜ਼ਿਆਦਾ ਨਹੀਂ ਜਾਊਗੀ। ਤੇ ਬਾਕੀ ਤੁਹਾਡਾ ਵੀ ਜੇਕਰ ਨਾਮ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਮਾਰਕਸ ਆਏ ਨੇਗੇ, ਕੁਆਲੀਫਾਈ ਹੈ ਜਾਂ ਨੋਟ ਕੁਆਲੀਫਾਈ ਹੈ। ਠੀਕ ਹੈ। ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.